ਮੇਰੇ ਨਾਂ ਦਾ ਕਿਹਾ ਇੰਦੇ باوجود ਵੀ ਜਦ ਕਿ ਮੈਂ ਮਾਸਟਰ ਡਿਗਰੀ ਕੀਤੀ ਹੋਈ ਹੈ ਮੈਂ ਇੱਥੇ ਰਹਿ ਕੇ ਵੀ ਜੌਬ ਕਰ ਸਕਦੀ ਹਾਂ ਆਪਣਾ ਫਿਊਚਰ ਬ੍ਰਾਈਟ ਕਰ ਸਕਦੀ ਹਾਂ ਪਰ ਮੇਰੇ ਬਾਪ ਦੇ ਮਨਾ ਕਰਨ ਦੇ باوجود ਵੀ ਉਹਨਾਂ ਨੇ ਕੈਨੇਡਾ ਪੇ ਜਾਂਦਾ ਡਿਸੀਜਨ ਲਿਆ ਨਾਲ ਨਾਲ ਚੋਰੀਆਂ ਵੀ ਕਰ ਰਿਹਾ ਚੋਰੀਆਂ ਕਰ ਕਰਕੇ ਜੋ ਕਿ ਆਪਣੇ ਨਸ਼ੇ ਦੀ ਡੋਸ ਪੂਰੀ ਕਰ ਰਿਹਾ ਹੈ ਜੋ ਜਿੰਨੇ ਕਿ ਤੁਸੀਂ ਜ਼ਿਆਦੇ ਜਾਣਦੇ ਕੈਨੇਡਾ ਰਹਿੰਦੇ ਹੋ ਸਾਰੇ ਜਾਣਦੇ ਆ ਕਿ ਹਰੇਕ ਇਨਸਾਨ ਨੂੰ ਆਪਣੇ ਡਾਕੂਮੈਂਟਸ ਪੂਰੇ ਕਰਦੇ ਆ ਫਿੰਗਰ ਨੰਬਰ ਲੈਂਦੇ ਆ ਹੋਰ ਜਰੂਰੀ ਚੀਜ਼ਾਂ ਲੈਂਦੇ ਆ ਦੋ ਤੋਂ ਤਿੰਨ ਵੀਕ ਲੱਗਦੇ ਆ ਕਈ ਵਾਰ ਇੱਕ ਮੰਥ ਵੀ ਲੱਗਦਾ ਪਰ ਉਸ ਟਾਈਮ ਦੌਰਾਨ ਇਸ ਇਨਸਾਨ ਕੋਲ ਇਸ ਇਨਸਾਨ ਦੇ ਹੱਥ ਵਿੱਚ ਵੈਪਨ ਜੀ ਗਏ ਜਦੋਂ ਕਿ ਜਦ ਕਿ ਮੁੰਡੇ ਕੋਲ 2025 ਦਾ ਵੀਜ਼ਾ ਹੈ ਉਹ ਕਿਉਂ ਨਹੀਂ ਕੈਨੇਡਾ ਜਾ ਰਿਹਾ ਕੈਨੇਡਾ ਜਾ ਕੇ ਕਿਉਂ ਨਹੀਂ ਕੰਮ ਕਰ ਰਿਹਾ ਉਹਦੇ ਹੱਥ ਤਾਂ ਨਹੀਂ ਬੰਨੇ ਹੋਏ ਕਿਸੇ ਨੇ ਬੋਡੀ ਪਾਰਟ ਤੋਂ ਦੇ ਪੂਰੇ ਹੀ ਨੇ ਹੱਤਕ੍ਰਮ ਕੰਮ ਕਰ ਸਕਦਾ ਏ ਉਹਦੇ ਹੱਥ ਟੁੱਟੇ ਤਾਂ ਨਹੀਂ ਹੋਏ ਸਭ ਕੁਝ ਕਰ ਸਕਦਾ ਹੈ ਫਿਰ ਕਿਉਂ ਨਹੀਂ ਉਹਦੇ ਵੱਲੋਂ ਕੰਮ ਕੀਤਾ ਗਿਆ ਹਾਂਜੀ ਜਿਵੇਂ ਕਿ ਤੁਸੀਂ ਥੋੜੇ ਦਿਨ ਪਹਿਲੇ ਨਿਊਜ਼ ਸੁਣੀ ਹੋਏਗੀ ਕਿ ਇੱਕ ਕੁੜੀ ਕੈਨੇਡਾ ਜਾਂਦੀ ਹੈ ਮੁੰਡੇ ਦੇ ਪੈਸੇ ਲੈ ਕੇ ਮੁਕਰ ਜਾਂਦੀ ਹੈ ਮੁੰਡੇ ਨੂੰ ਬੁਲਾਉਂਦੀ ਵੀ ਨਹੀਂ ਮੁੰਡਾ ਆਪਣੇ ਦਮ ਤੇ ਕੈਨੇਡਾ ਜਾਂਦਾ ਹੈ ਜਿੱਦਾਂ ਕਿ ਦੂਸਰਾ ਪੱਖ ਜੋ ਕਿ ਮੈਂ ਦੱਸਣ ਜਾ ਰਹੀ ਆ ਮੇਰੀ ਫੈਮਲੀ ਨੇ ਰਜ਼ਾਮੰਦੀ ਨਾਲ ਮੇਰੇ ਮੇਰੀ ਮੈਰिज ਪੂਰੇ ਰੀਤੀ ਰਿਵਾਜਾਂ ਨਾਲ ਜਿਵੇਂ ਇੱਕ ਸਿੰਪਲ ਫੈਮਿਲੀ ਕਰਦੀ ਹੈ ਉਵੇਂ ਮੇਰੀ ਮੈਰिज ਉੱਥੇ ਕੀਤੀ ਉਦੋਂ ਬਾਅਦ ਜਦ ਮੈਂ ਉਹਨਾਂ ਦੇ ਘਰ ਜਾਂਦੀ ਆਂ ਉੱਥੇ ਪਤਾ ਲੱਗਦਾ ਜਾ ਕੇ ਕਿ ਮੁੰਡਾ ਨਸ਼ੇ ਕਰਦਾ ਹੈ ਜੋ ਕਿ ਬਹੁਤ ਜ਼ਿਆਦਾ ਐਡਿਕਟਡ ਹੈ ਉਦੋਂ ਬਾਅਦ ਉਹਨਾਂ ਦੀ ਫੈਮਿਲੀ ਨੇ ਬੈਠ ਕੇ ਡਿਸਾਈਡ ਕੀਤਾ ਕਿ ਅਸੀਂ ਤਾਂ ਮੁੰਡੇ ਨੂੰ ਕੈਨੇਡਾ ਭੇਜਣਾ ਹੈ ਫਿਰ ਜਦੋਂ ਮੇਰੇ ਕਹਿਣ ਦੇ ਬਾਵਜੂਦ ਕਿ ਐਦਾਂ ਦੀ ਕਮਿਟਮੈਂਟ ਤਾਂ ਮੇਰੇ ਨਾਲ ਹੋਈ ਨਹੀਂ ਸੀ ਰਿਸ਼ਤੇ ਤੋਂ ਪਹਿਲੇ ਕਿ ਅਸੀਂ ਕੈਨੇਡਾ ਭੇਜਣਾ ਮੁੰਡਾ ਜਦ ਕਿ ਤੁਸੀਂ ਰਿਸ਼ਤਾ ਐਵੇਂ ਕੀਤਾ ਕਿ ਸਾਡੀ ਜ਼ਮੀਨ ਹੈ ਚਲੋ ਠੀਕ ਹੈ ਵਧੀਆ ਹੈ ਵਧੀਆ ਤੁਹਾਡਾ guzara ਹੋਏਗਾ ਮੇਰੇ ਨਾਂ ਕਾ ਇੰਦੇ باوجود ਵੀ ਜਦ ਕਿ ਮੈਂ ਮਾਸਟਰ ਡਿਗਰੀ ਕੀਤੀ ਹੋਈ ਹੈ ਮੈਂ ਇੱਥੇ ਰਹਿ ਕੇ ਵੀ ਜੌਬ ਕਰ ਸਕਦੀ ਆ ਆਪਣਾ ਫਿਊਚਰ ਬ੍ਰਾਈਟ ਕਰ ਸਕਦੀ ਆ ਪਰ ਮੇਰੇ ਬਾਅਦ ਜੋ ਮਨਾ ਕਰਨ ਦੇ باوجود ਵੀ ਉਹਨਾਂ ਨੇ ਕੈਨੇਡਾ ਭੇਜਣ ਦਾ ਡਿਸੀਜਨ ਲਿਆ ਉਦੋਂ ਬਾਅਦ ਹਾਂਜੀ ਮੈਂ ਕਹਿੰਦੀ ਆ ਕਿ ਇਹਨਾਂ ਨੇ ਪੈਸਾ ਲਗਾਇਆ ਮੇਰੇ ਤੇ ਲਗਾਇਆ ਮੈਨੂੰ ਬਾਹਰ ਭੇਜਿਆ ਮੈਨੂੰ ਕੈਨੇਡਾ ਭੇਜਿਆ ਉਦੋਂ ਬਾਅਦ ਇਹਨਾਂ ਨੇ ਇਹਨਾਂ ਦੇ ਮੁੰਡੇ ਦਾ ਮਤਲਬ ਕਿ ਨਸ਼ਿਆਂ ਵਿੱਚ ਇੰਨਾ ਬੁਰਾ ਹਾਲ ਹੋ ਚੁੱਕਾ ਸੀਗਾ ਕਿ ਮੈਨੂੰ ਵੀ ਉੱਥੇ ਚਲੋ ਮੈਨੂੰ ਖਬਰ ਪਹੁੰਚਦੀ ਸੀ ਬਟ ਇਹਨਾਂ ਦੀ ਫੈਮਿਲੀ ਵੱਲੋਂ ਨਹੀਂ ਸੀ ਪਹੁੰਚਦੀ ਖਬਰ ਕਿ ਮੁੰਡਾ ਨਸ਼ੇ ਦੇ ਨਸ਼ਿਆਂ ਦੇ ਨਾਲ ਨਾਲ ਚੋਰੀਆਂ ਵੀ ਕਰ ਰਿਹਾ ਚੋਰੀਆਂ ਕਰ ਕਰਕੇ ਜੋ ਕਿ ਆਪਣੀ ਨਸ਼ੇ ਦੀ ਡੋਜ਼ ਪੂਰੀ ਕਰ ਰਿਹਾ ਹੈ ਉਦੋਂ ਬਾਅਦ 2021 ਵਿੱਚ ਮੈਂ ਵਾਪਸ ਕੇ 1 ਸਾਲ ਬਾਅਦ ਕੈਨੇਡਾ ਤੋਂ ਵਾਪਸ ਆਈ ਜਦਕਿ ਇਹਨਾਂ ਦੇ ਪੇਰੈਂਟਸ ਨੇ ਕਿਹਾ ਗਿਆ ਇਹਨਾਂ ਦੀ ਮਦਰ ਵੱਲੋਂ ਵੀ ਕਿ ਇਹ ਫਿਰ ਸਚਾਈ ਜਦੋਂ ਆ ਕੇ ਸਾਰਾ ਕੁਝ ਦੇਖਿਆ ਸਾਹਮਣੇ ਦੇਖਿਆ ਤੇ ਉਦੋਂ ਬਾਅਦ ਕੋਈ ਵੀ ਕੋਈ ਵੀ ਕੁੜੀ ਕੋਈ ਵੀ ਪੇਰੈਂਟਸ ਇਹ ਨਹੀਂ ਚਾਹੇਗਾ ਕਿ ਇਹੋ ਜਿਹੇ ਇਨਸਾਨ ਨਾਲ ساری ਉਮਰ ਰਿਹਾ ਜਾਏ ਕਿਉਂਕਿ ਕਿਸੇ ਦੀ ਕੋਈ ਮੇਰੀ ਕੋਈ ਮਜਬੂਰੀ ਨਹੀਂ ਹੈ ਕਿ ਮੈਂ ਇਹੋ ਜਿਹੇ ਇਨਸਾਨ ਨਾਲ ਇਨੇ ਗਲਤ ਇਨਸਾਨ ਆ ਜੋ ਕਿ ਚੋਰੀਆਂ ਕਰ ਰਿਹਾ ਹੈ ਆਪਣਾ ਨਸ਼ਾ ਪੂਰਾ ਕਰਨ ਲਈ ਚੋਰੀਆਂ ਕਰ ਰਿਹਾ ਹੈ ਤੇ ਮੈਂ ਇਹੋ ਜਿਹੇ ਇਨਸਾਨ ਨਾਲ ਨਹੀਂ ਰਹਿ ਸਕਦੀ ਜਿਵੇਂ ਕਿ ਇਹਨਾਂ ਦੀ ਫੈਮਲੀ ਨੇ ਸੋਚਿਆ ਹੋਇਆ ਸੀਗਾ ਕਿ ਸਾਡਾ ਮੁੰਡਾ ਸਾਡੇ ਮੁੰਡੇ ਦੇ ਹਾਲਾਤ ਇੱਥੇ ਬਹੁਤ ਜ਼ਿਆਦੇ ਮਾੜੇ ਆ ਨਸ਼ਿਆਂ ਵਿੱਚ ਆਉ ਕੈਨੇਡਾ ਜਾ ਕੇ ਸੁਧਰ ਜਾਏਗਾ ਪਰ ਜਦੋਂ ਇਹਦਾ ਵੀਜ਼ਾ ਆਇਆ ਇਹ ਇਨਸਾਨ ਕੈਨੇਡਾ ਗਿਆ ਉੱਥੇ ਜਾ ਕੇ ਇਹਦੇ ਹਾਲਾਤ ਹੋਰ ਵੀ ਬੁਰੇ ਹੋ ਗਏ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕੈਨੇਡਾ ਰਹਿੰਦੇ ਹੋਏ ਸਾਰੇ ਜਾਣਦੇ ਆ ਕਿ ਹਰ ਇੱਕ ਇਨਸਾਨ ਨੂੰ ਆਪਣੇ ਡਾਕੂਮੈਂਟਸ ਪੂਰੇ ਕਰਦੇ ਆ ਸਿੰ ਨੰਬਰ ਲੈਂਦੇ ਆ ਹੋਰ ਜ਼ਰੂਰੀ ਚੀਜ਼ਾਂ ਲੈਂਦੇ ਆ ਦੋ ਤੋਂ ਤਿੰਨ ਵੀਕ ਲੱਗਦੇ ਆ ਕਈਆਂ ਨੂੰ ਇੱਕ ਮਹੀਨਾ ਵੀ ਲੱਗਦਾ ਪਰ ਉਸ ਟਾਈਮ ਦੌਰਾਨ ਇਸ ਇਨਸਾਨ ਕੋਲ ਇਸ ਇਨਸਾਨ ਦੇ ਹੱਥ ਵਿੱਚ ਵੈਪਨ ਸੀਗੇ ਹਰ ਕੋਈ ਕੋਈ ਵੀ ਸੋਚ ਸਕਦਾ ਹੈ ਕਿ ਇੱਕ ਮੰਥ ਦੇ ਦੌਰਾਨ ਇਸ ਕੋਲ ਇਹ ਵੈਪਨ ਕਿਵੇਂ ਆ ਸਕਦੇ ਆ ਉਸ ਤੋਂ ਬਾਅਦ ਉਸ ਵੈਪਨਸ ਦੇ ਨਾਲ ਇਸ ਇਨਸਾਨ ਨੇ ਡਰਾਣਾ ਧਮਕਾਣਾ ਸ਼ੁਰੂ ਕੀਤਾ ਡਰਾਣਾ ਧਮਕਾਣ ਤੋਂ ਬਾਅਦ ਕ੍ਰਿਮੀਨਲ ਬੰਦਿਆਂ ਨਾਲ ਵੀ ਇਹਦੇ ਹੱਥ ਸੀਗੇ ਜਿਨ੍ਹਾਂ ਦੇ ਥਰੋ ਇਹ ਧਮਕੀਆਂ ਮੈਨੂੰ ਭੇਜਦਾ ਸੀਗਾ ਥ੍ਰੈਟ ਕਰਦਾ ਸੀਗਾ ਬਾਰ-ਬਾਰ ਫੋਨ ਕਾਲਸ ਤੇ ਵੀ ਕਰਦਾ ਸੀਗਾ ਰਿਕਾਰਡਿੰਗਸ ਵੀ ਸੇਵ ਕਰਦਾ ਸੀਗਾ ਇਹ ਫੋਟੋਗ੍ਰਾਫਰ ਦੁਆਰਾ ਵੀ ਕਰਦਾ ਸੀਗਾ ਜੋ ਕਿ ਫੋਟੋਸ ਤੁਸੀਂ ਦੇਖ ਸਕਦੇ ਹੋ ਉਹਨਾਂ ਫੋਟੋਗ੍ਰਾਫਸ ਪੇਜ ਕੇ ਮੈਨੂੰ ਤੇ ਧਮਕਾਂਦਾ ਸੀਗਾ ਉਸ ਤੋਂ ਬਾਅਦ ਮੈਂ ਡਿਵੋਰਸ ਕੇਸ ਫਾਈਲ ਕੀਤਾ ਇਹ ਇਨਸਾਨ ਨੇ ਮੇਰੇ ਕੰਮ ਦੇ ਬਾਅਦ ਬਾਰਵੀਂ ਆ ਕੇ ਮੈਨੂੰ ਡਰਾਇਆ ਧਮਕਾਇਆ ਪਹਿਲਾਂ ਇਸ ਚੀਜ਼ ਨੂੰ ਮੈਂ ਚਲੋ ਨਜ਼ਰਅੰਦਾਜ਼ ਕੀਤਾ ਕਿ ਨਹੀਂ ਉਸ ਤੋਂ ਬਾਅਦ ਇਸ ਇਨਸਾਨ ਵੱਲੋਂ ਕੰਮ ਦੇ ਬਾਹਰ ਆ ਕੇ ਡਰਾਣਾ ਧਮਕਾਣਾ ਸ਼ੁਰੂ ਕੀਤਾ ਕਿ ਜੇ ਤੂੰ ਕੰਮ ਤੋਂ ਬਾਹਰ ਜਦੋਂ ਵੀ ਨਿਕਲੀ ਤੈਨੂੰ ਗੋਲੀ ਮਾਰ ਦੇਵਾਂਗਾ ਉਦੋਂ ਬਾਅਦ ਮੈਂ ਡਰਦੀ ਹੋਈ ਨਾ ਪੁਲਿਸ ਕੰਪਲੇਂਟ ਕੀਤੀ ਜੋ ਕਿ ਅੱਜ ਵੀ ਇਹਦੇ ਅਗੇਂਸਟ ਚੱਲ ਰਹੀ ਹੈ ਉਸ ਤੋਂ ਬਾਅਦ ਇਨਾਂ ਦੇ ਰਿਸ਼ਤੇਦਾਰਾਂ ਵੱਲੋਂ ਗੈਨ ਦੇ ਬਾਵਜੂਦ ਇਹਨਾਂ ਦੇ ਘਰੇ ਫੋਨ ਕੀਤਾ ਗਿਆ ਕਿ ਤੁਹਾਡੇ ਮੁੰਡੇ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਨਸ਼ਾ ਕਰਨ ਦੇ ਨਾਲ ਨਾਲ ਉਹ ਬਹੁਤ ਬੁਰੀ ਸੰਗਤ ਵਿੱਚ ਫਸ ਚੁੱਕਾ ਹੈ ਜੋ ਕਿ ਬਹੁਤ ਮਾੜੇ ਕੰਮ ਕਰ ਰਿਹਾ ਉੱਥੇ ਫਿਰ ਇਹਨਾਂ ਦੇ ਪੇਰੈਂਟਸ ਨੇ ਇਹਨੂੰ ਇੰਡੀਆ ਬੁਲਾਇਆ ਇੰਡੀਆ ਬੁਲਾ ਕੇ ਫਿਰ ਇਹਨਾਂ ਨੂੰ ਲੱਗਾ ਕਿ ਸਾਡੇ ਹੱਥ ਕੁਝ ਨਹੀਂ ਆਇਆ ਸਾਡਾ ਮੁੰਡਾ ਵੀ ਇੰਡੀਆ ਆ ਗਿਆ ਜਦੋਂ ਕਿ ਜਦ ਕਿ ਮੁੰਡੇ ਕੋਲ 2025 ਦਾ ਵੀਜ਼ਾ ਹੈ ਉਹ ਕਿਉਂ ਨਹੀਂ ਕੈਨੇਡਾ ਜਾ ਰਿਹਾ ਕੈਨੇਡਾ ਜਾ ਕੇ ਕਿਉਂ ਨਹੀਂ ਕੰਮ ਕਰ ਰਿਹਾ ਉਹਦੇ ਹੱਥ ਤਾਂ ਨਹੀਂ ਬੰਨੇ ਹੋਏ ਕਿਸੇ ਨੇ ਬੋਡੀ ਪਾਰਟਸ ਉਹਦੇ ਪੂਰੇ ਹੀ ਨੇ ਹੱਥ ਕੰਮ ਕੰਮ ਕਰ ਸਕਦਾ ਹੈ ਉਹਦੇ ਹੱਥ ਟੁੱਟੇ ਤਾਂ ਨਹੀਂ ਹੋਏ ਸਭ ਕੁਝ ਕਰ ਸਕਦਾ ਹੈ ਪਰ ਕਿਉਂ ਨਹੀਂ ਉਹਦੇ ਵੱਲੋਂ ਕੰਮ ਕੀਤਾ ਗਿਆ ਮਾੜੀਆਂ ਹਾਲਾਤਾਂ ਦੇ ਕਰਕੇ ਫਿਰ ਉਹਨਾਂ ਦੇ ਪੇਰੈਂਟਸ ਨੇ ਉਹਨੂੰ ਇੰਡੀਆ ਬੁਲਾਇਆ ਇੰਡੀਆ ਬੁਲਾ ਕੇ ਜਦੋਂ ਉਹਨਾਂ ਨੂੰ ਲੱਗਾ ਕਿ ਸਾਡੇ ਹੱਥ ਕੁਝ ਨਹੀਂ ਆਇਆ ਦੇ ਕਹਦੇ ਹੁੰਦੇ ਆ ਕਿ ਹੱਥ ਨਹੀਂ ਥੂ ਕੋੜੀ ਫਿਰ ਕਿਸੇ ਤੇ ਇਲਜ਼ਾਮ ਲਾਣੇ ਸ਼ੁਰੂ ਕਰ ਦੋ ਕਿਸੇ ਦੀ ਬਦਨਾਮੀ ਕਰਨੀ ਸ਼ੁਰੂ ਕਰ ਦੋ ਤਨਾ ਕਿਸੇ ਦੀ ਬਦਨਾਮੀ ਕਰਨ ਦੇ ਕਰਕੇ ਤੁਸੀਂ ਆਪਣੇ ਧੀ ਪੁੱਤ ਦੇ ਐਬ ਨਹੀਂ ਲੁਕਾ ਸਕਦੇ ਤੁਸੀਂ ਉਹਨੂੰ ਸੱਚਾ ਨਹੀਂ ਸਾਬਿਤ ਕਰ ਸਕਦੇ ਕਿ ਸਾਡਾ ਧੀ ਪੁੱਤ ਬਹੁਤ ਸੱਚਾ ਹੈ ਤੇ ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਆਏ ਦਿਨ ਵੀਡੀਓਜ਼ ਟ੍ਰੈਂਡਿੰਗਸ ਨੇ ਉਹ ਦਿਨੇ ਕੁੜੀ ਧੋਖਾ ਕਰ ਗਈ ਕੁੜੀ ਮਨੇ ਮੁੰਡਾ ਬਾਹਰ ਲਿੰਕ ਲੈ ਕੇ ਗਈ ਐਵੇਂ ਹੋਇਆ ਐਵੇਂ ਹੋਇਆ ਤੁਸੀਂ ਦੇਖ ਹੀ ਰਹੇ ਹੋ ਪਰ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੁਸੀਂ ਇਹਦਾ ਵੀਜ਼ਾ ਦੇਖ ਸਕਦੇ ਹੋ ਤੁਸੀਂ ਇਸਦਾ ਇਹ ਸੰਸਾ ਦਾ ਵਰਕ ਪਰਮਿਟ ਚੈੱਕ ਕਰ ਸਕਦੇ ਹੋ ਕਦੋਂ ਤੱਕ ਹੈ ਇਹਨਾਂ ਦੀ ਫੈਮਲੀ ਵੱਲੋਂ ਇਹਨਾਂ ਨੂੰ ਬੁਲਾਇਆ ਗਿਆ ਇੰਡੀਆ ਬੁਲਾਇਆ ਗਿਆ ਇੱਥੇ ਆਣ ਕੇ ਨਿਕੰਮ ਉੱਥੇ ਵੀ ਕੰਮ ਨਹੀਂ ਕੀਤਾ ਇੱਥੇ ਆਣ ਕੇ ਦੇ ਹੋਰ ਪੁੱਠੇ ਕੰਮ ਸਾਰੀ ਦੁਨੀਆ ਜਾਣਦੀ ਚਲੋ ਬੱਚਾ-ਬੱਚਾ ਜਾਣਦਾ ਹੈ ਤੇ ਇਹ ਉਸ ਦੇ باوجود ਵੀ ਇਹਨਾਂ ਦੇ ਪੇਰੈਂਟਸ ਨੂੰ ਨਹੀਂ ਆਇਆ ਕਿ ਅਸੀਂ ਕਿਸੇ ਤੇ ਉਂਗਲ ਚੁੱਕਣ ਤੋਂ ਪਹਿਲੇ ਆਪਣਾ ਧੀ ਪੁੱਤ ਸੁਧਾਰੀਏ ਹਾਂਜੀ ਅਸਲ ਸਚਾਈ ਮੈਂ ਦੱਸਦੀ ਹਾਂ ਕਿ ਮੁੰਡਾ 1.5 ਸਾਲ ਕੈਨੇਡਾ ਰਹਿ ਕੇ ਆਇਆ ਜਦਕਿ ਉਹਦਾ ਪਹਿਲੇ ਵੀਜ਼ਾ ਲੱਗਾ ਸੀਗਾ 1 ਮੰਥ ਦਾ 1 ਮੰਥ ਦਾ ਵੀਜ਼ਾ ਲੱਗਣ ਦੇ باوجود ਵੀ ਮੈਂ ਉਸ ਇਨਸਾਨ ਲਈ ਇੰਨਾ ਇਨਸਾਨੀਅਤ ਦੇ ਨਾਤੇ ਮੈਂ ਸੋਚਿਆ ਜਦਕਿ ਇਹ ਫੈਮਿਲੀ ਮੇਰੇ ਨਾਲ ਬਹੁਤ ਬੁਰਾ ਕਰ ਰਹੀ ਸੀ ਮੈਨੂੰ ਇੱਥੋਂ ਤੱਕ ਕਿ ਮੈਨੂੰ ਗਾਲ੍ਹਾਂ ਵੀ ਕੱਢ ਰਹੀ ਸੀ ਫਿਰ ਵੀ ਮੈਂ ਸੋਚਿਆ ਕਿ ਨਹੀਂ ਮੇਰੀ ਲਾਈਫ ਖਰਾਬ ਕੀਤੀ ਹੈ ਤਾਂ ਆਪਣੀ ਫੈਮਿਲੀ ਲਈ ਕੁਝ ਕਰੇ ਮੈਂ ਇਹਦਾ ਵੀਜ਼ ਐਕਸਟੈਂਡ ਕਰਵਾਇਆ ਜੋ ਕਿ 2025 ਤੱਕ ਦਾ ਹੈ 2025 ਤੱਕ ਦਾ ਵੀਜ਼ਾ ਹੈ 3 ਸਾਲ ਦਾ ਵੀਜ਼ਾ ਹੈ ਦਾ ਇਹਨੂੰ ਦਿਵਾਇਆ ਉਸ ਤੋਂ ਬਾਅਦ ਇਹਨੇ ਉੱਥੇ ਰਹਿ ਕੇ ਕੋਈ ਕੰਮ ਨਹੀਂ ਕੀਤਾ ਜਦ ਕਿ ਇਹ ਕਹਿ ਰਿਹਾ ਕਿ ਮੁੰਡਾ ਸਾਡਾ ਡੇਢ ਮਹੀਨਾ ਵਿੱਚ ਵਾਪਸ ਆਨ ਦਾ ਮੁੜ ਕੇ ਇਹ ਤੁਸੀਂ ਵੀ ਸਭ ਜਾਣਦੇ ਆ ਕਿ 에어ਪੋਰਟ ਤੇ ਡਿਪਾਰਚਰ ਤੇ ਅਰਾਈਵਲ ਟਾਈਮ ਸਟੈਂਪ ਲੱਗਦੀ ਹੈ ਤੁਸੀਂ ਇਹਦਾ ਪਾਸਪੋਰਟ ਚੈੱਕ ਕਰ ਸਕਦੇ ਹੋ ਇਸ ਇਨਸਾਨ ਦਾ ਕਿ ਡੇਢ ਸਾਲ ਇਹ ਇਨਸਾਨ ਬਾਹਰ ਰਹਿ ਕੇ ਆਂਦਾ ਹੈ ਕੋਈ ਕੰਮ ਨਾ ਕਰਕੇ ਉੱਥੇ ਨਸ਼ੇ ਕਰਕੇ ਵਾਪਸ ਆਂਦਾ ਹੈ ਤੋ ਆਰ ਦੇ ਦੌਰਾਨ ਉਲਟੇ ਇਲਜ਼ਾਮ ਲਗਾਏ ਜਾਂਦੇ ਆ ਇੱਕ ਕੁੜੀ ਤੇ 15 ਤੋਂ 20 ਗੈਂਗਸਟਰ ਨਾਲ ਲਿਆ ਕੇ ਸਾਡੇ ਘਰ ਮੇਰੇ ਫੈਮਿਲੀ ਤੇ ਇਹਨਾਂ ਵੱਲੋਂ ਹਮਲਾ ਕੀਤਾ ਗਿਆ ਜ ਜਿਹਦੇ ਵਿੱਚ ਕਿ ਡਰਾਇਆ ਧਮਕਾਇਆ ਗਿਆ ਕਿ ਤੁਹਾਡੀ ਕੁੜੀ ਤੁਹਾਡੀ ਕੁੜੀ ਡਿਵੋਰਸ ਕਿਉਂ ਲੈ ਰਹੀ ਹੈ ਸਾਡੇ ਮੁੰਡੇ ਤੋਂ ਕਿ ਫੋਰਸਫੁਲੀ ਕੋਈ ਮੈਨੂੰ ਕਹਿ ਸਕਿਆ ਕਿ ਕੋਈ ਕਿਸੇ ਨੂੰ ਕਿਵੇਂ ਨਾਲ ਰੱਖ ਲੇਗਾ ਤੇ ਕਿਸੇ ਦੀ ਕੋਈ ਮਜਬੂਰੀ ਵੀ ਨਹੀਂ ਕਿ ਫੋਰਸਫੁਲੀ ਕਿਸੇ ਦੇ ਨਾਲ ਰਹੇ ਤੇ ਪੁਲਿਸ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉਸ ਦਿਨ ਬਟ ਉਸ ਦਿਨ ਤੋਂ ਬਾਅਦ ਇਹਨਾਂ ਵੱਲੋਂ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ ਬੁਲਾਇਆ ਜਾਂਦਾ ਹੈ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਉਹਨਾਂ ਵੱਲੋਂ ਜੀ ਆਪ ਸਰਕਾਰ ਸੀਐਮ ਭਗਵੰਤ ਮਾਨ ਸਾਹਿਬ ਕੋਲ ਇਹ ਹੀ ਮੰਗ ਕਰਦੀਆਂ ਕਿ ਜੋ ਵੀ ਸਾਡੇ ਨਾਲ ਜਿਵੇਂ ਵੀ ਇਹਨਾਂ ਨੇ ਹਮਲਾ ਕਰਵਾਇਆ ਜਦਕਿ ਅਸੀਂ ਦੱਸ ਵੀ ਰਹੇ ਹਾਂ ਕਿ ਤਿੰਨ ਤਿੰਨ ਬੰਦੇ ਆ ਕੇ ਸਾਡੇ ਮੇਰੇ ਪੇਰੈਂਟਸ ਨਾਲ ਗੱਲਬਾਤ ਕਰਦੇ ਇਹਨੂੰ ਧਮਕੀਆਂ ਦਿੰਦੇ ਉਹਨਾਂ ਦੇ ਨਾਮ ਵੀ ਦਿੱਤੇ ਗਏ ਪਰ ਫਿਰ ਵੀ ਕੋਈ ਕਾਰਵਾਈ ਨਹੀਂ ਅਜੇ ਤੱਕ ਕੀਤੀ ਗਈ ਸੋ ਇਹ ਹੀ ਮੇਰੀ ਅਪੀਲ ਹੈ ਕਿ ਜਲਦੀ ਤੋਂ ਜਲਦੀ ਇਹ ਕਾਰਵਾਈ ਕੀਤੀ ਜਾਵੇ ਇਹ ਤਿੰਨ ਬੰਦੇ ਗ੍ਰਿਫਤਾਰ ਕੀਤੇ ਜਾਣ ਇਹ ਤਿੰਨ ਬੰਦੇ ਹੀ ਦੱਸਣਗੇ ਕਿ ਬਾਕੀ ਵੀ ਇਹਨਾਂ ਦੇ ਨਾਲ ਕੌਣ ਸੀਗੇ ਉਦੋਂ ਬਾਅਦ ਮੇਰੇ ਬ੍ਰਦਰ ਤੋਂ ਬਾਅਦ ਉਹ ਉਹ ਆਰਮੀ ਚ ਜੌਬ ਕਰਦਾ ਉਹ ਆਪਣੀ ਡਿਊਟੀ ਕਰ ਰਿਹਾ ਜਿਹਦੇ ਤੇ 26 ਦਾ 26 ਦੀ ਐਫਆਈਆਰ ਇਕ ਕਰਵਾਉਂਦੇ ਆ ਇੱਕ ਬੰਦਾ ਡਿਊਟੀ ਕਰ ਰਿਹਾ ਆਪਣੀ ਉਹਦੇ ਤੇ ਡਿਊਟੀ ਕਰਨ ਡਿਊਟੀ ਕਰਦੇ ਤੇ ਐਫਆਈਆਰ ਇਧਰ ਇਧਰ ਦਾ ਪ੍ਰਸ਼ਾਸਨ ਦੇਖੋ ਕਿ ਇਧਰ ਐਫਆਈਆਰ ਵੀ ਉਹਦੇ ਤੇ ਬਣ ਜਾਂਦੀ ਹੈ ਕਿ ਉਹ ਮੁੰਡਾ بیسਬਾਲ ਲੈ ਕੇ ਕਿਸੇ ਦੀਆਂ ਲੱਤਾਂ ਬਾਹਾਂ ਤੋੜ ਰਿਹਾ ਜਦ ਕਿ ਉਹ ਇਨਸਾਨ ਆਪਣੀ ਡਿਊਟੀ ਕਰ ਰਿਹਾ ਉਸ ਟਾਈਮ ਪ੍ਰਸ਼ਾਸਨ ਇਧਰ ਦਾ ਦੇਖੋ ਕਿ ਝੂਠੀ ਐਫਆਈਆਰ ਜਦ ਫਿਰ ਉਦੋਂ ਬਾਅਦ ਜਦ ਮੈਂ ਕੈਨੇਡਾ ਤੋਂ ਆਨੀ ਆ ਮੇਰੇ ਤੇ 420 ਦੀ ਐਫਆਈਆਰ ਕਰਵਾ ਦਿੱਤੀ ਜਾਂਦੀ ਹੈ ਕਿ ਕੁੜੀ ਨੇ ਸਾਡੇ ਨਾਲ ਧੋਖਾ ਕੀਤਾ ਧੋਖਾ ਕੀ ਕੀਤਾ ਮੈਂ ਧੋਖਾ ਕੀਤਾ ਕਿ ਮੁੰਡੇ ਨੂੰ ਬਾਹਰ ਬਾਹਰ ਲੈ ਕੇ ਗਈ ਉਦੋਂ ਬਾਅਦ 1 ਮਹੀਨਾ ਦਾ ਵੀਜ਼ਾ ਮਿਲਿਆ ਸੀਗਾ ਉਹਨੂੰ ਉਹਦਾ ਵੀਜ਼ਾ ਐਕਸਟੈਂਡ ਕਰਵਾਇਆ ਜੋ ਕਿ 3 ਸਾਲ ਦਾ ਵੀਜ਼ਾ ਮੁੰਡੇ ਦੇ ਕੋਲ ਹੈ ਇਹ 420 ਮੈਂ ਇਹਦੇ ਨਾਲ ਕੀਤੀ ਹੋਈ ਹੈ ਇੱਥੋਂ ਦਾ ਪ੍ਰਸ਼ਾਸਨ ਇਹਨੂੰ 420 ਕਹਿੰਦਾ ਹੈ ਨਾ ਕਿ ਮਤਲਬ ਇਹੋ ਜਿਹਾ ਨਾ ਫਿਰ ਉਵੇਂ ਹੋਣਾ ਚਾਹੀਦਾ ਹੈ ਨਾ ਕਿ ਇਹਨਾਂ ਨੂੰ ਕੈਨੇਡਾ ਵੀ ਨਾ ਲਜਾਇਆ ਜਾਏ ਜੇ 420 ਦਾ ਐਫ ਆਈ ਆਰ ਕਿਸੇ ਤੇ ਕਰवानी ਹੈ ਫਿਰ ਸੱਚੀ ਕਰਵਾਓ ਝੂਠੀ ਨਾ ਕਰਵਾਓ ਕਿ ਇਹਨਾਂ ਨੂੰ ਇੱਕ ਲਜਾਓ ਵੀ ਇਹਨਾਂ ਕੋਲੋਂ ਜੁੱਤੀਆਂ ਵੀ ਖਾਓ ਤੇ ਇਹਨਾਂ ਨੂੰ ਇਹਨਾਂ ਕੋਲੋਂ ਬਾਅਦ ਵਿੱਚ 420 ਦੇ ਪਰਚੇ ਵੀ ਇਧਰ ਦੀ ਪ੍ਰਸ਼ਾਸਨ ਮਿਲ ਕੇ ਇਹਨਾਂ ਨਾਲ ਪਰਚੇ ਵੀ ਕਰ ਰਹੀ ਹੈ ਮੈਂ ਸੀਐਮ ਭਗਵੰਤ ਸਮਾਨ ਨੂੰ ਕਹਿਣਾ ਚਾਹੁੰਦੀ ਆ ਕਿ ਤੁਸੀਂ ਕਹਿ ਰਹੇ ਹੋ ਕਿ ਸਾਰੇ ਜੋ ਵੀ ਵਿਦੇਸ਼ ਜਾ ਰਹੇ ਆ ਇੰਡੀਆ ਆਨ ਤੁਹਾਡਾ ਇੱਥੇ ਇੱਥੇ ਹੀ ਤੁਹਾਨੂੰ ਕੈਨੇਡਾ ਵਰਗਾ ਮਾਹੌਲ ਮਿਲੇਗਾ ਤੁਹਾਡਾ ਫਿਊਚਰ ਬ੍ਰਾਈਟ ਕੀਤਾ ਜਾਏਗਾ ਤੁਹਾਨੂੰ ਜੋਬਸ ਦੇ ਕੇ ਫਿਊਚਰ ਬ੍ਰਾਈਟ ਕੀਤਾ ਜਾਏਗਾ ਕੀ ਗੱਲ ਜਿਹੜਾ ਕੈਨੇਡਾ ਤੋਂ ਆਂਦਾ ਹੈ ਬੰਦੇ ਨੂੰ ਬਿਨਾ ਪੁੱਛੇ ਬਿਨਾ ਤੇ ਇਨਕੁਆਇਰੀ ਕੀਤੇ ਉਹਦੇ ਘਰੇ ਵਿਦਆਊਟ ਸਮਨ ਭੇਜੇ ਸਾਰਾ ਕੁਝ ਬਿਨਾ ਇਨਕੁਆਇਰੀ ਕੀਤੇ ਤੁਸੀਂ ਇੱਕ ਬੰਦੇ ਤੇ ਐਫ ਆਈ ਆਰ 420 ਦੀ ਐਫ ਆਈ ਆਰ ਕਰ ਦਿੰਦੇ ਹੋ ਕਿ ਇਸ ਬੰਦੇ ਨੇ ਧੋਖਾ ਕੀਤਾ ਹੈ ਮੇਰੇ ਘਰੇ ਮੈਨੂੰ ਅਰੈਸਟ ਅਰੈਸਟ ਕਰਨ ਕਿਉਂ ਨਹੀਂ ਕੋਈ ਆਏ ਜੇ ਮੇਰੇ ਤੇ 420 ਦੀ ਸੀਗੀ ਐਫ ਆਈ ਆਰ ਸੀਗੀ ਫਿਰ ਪੁਲਿਸ ਵਾਲੇ ਮੇਰੇ ਘਰੇ ਆਉਂਦੇ ਮੈਨੂੰ ਦੱਸਦੇ ਕਿ ਤੇਰੇ ਤੇ ਐਫ ਆਈ ਆਰ ਹੈ ਤੈਨੂੰ ਅਰੈਸਟ ਕੀਤਾ ਜਾਣਾ